ਕੋਟਕਪੂਰਾ ਦੇ ਨੇੜਲੇ ਪਿੰਡ ਮੌੜ ਵਿਖੇ ਬਿਜਲੀ ਦੀਆਂ 11 ਕੇਵੀ ਤਾਰਾਂ ਤੋਂ current ਲੱਗਣ ਕਾਰਨ 4 ਵਿਅਕਤੀ ਝੁਲਸੇ ਗਏ, ਜਿਨ੍ਹਾਂ ਵਿੱਚੋਂ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਮੌੜ ਵਿਖੇ ਕਰਨ ਕੁਮਾਰ ਪੁੱਤਰ ਰਾਜ, ਕੁਲਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਜਗਸੀਰ ਸਿੰਘ ਪੁੱਤਰ ਫੂਲਾ ਸਿੰਘ ਅਤੇ ਸਿਮਰਜੀਤ ਸਿੰਘ ਪੁੱਤਰ ਸਵਰਗੀ ਗੁਰਮੇਲ ਸਿੰਘ ਵਾਸੀ ਪਿੰਡ ਮੌੜ ਇੱਕ ਘਰ ਦੇ ਬਾਥਰੂਮ ਦੀ ਛੱਤ ਉੱਤੇ ਪਾਣੀ ਵਾਲੀ ਟੈਂਕੀ ਰੱਖਣ ਲਈ ਫਰੇਮ ਰੱਖ ਰਹੇ ਸਨ ਕਿ ਛੱਤ ਦੇ ਉੱਪਰੋਂ ਲੰਘਦੀਆਂ ਹਾਈ ਵੋਲਟੇਜ 11 ਕੇਵੀ ਤਾਰਾਂ ਨਾਲ ਉਹ ਛੂਹ ਗਏ ਅਤੇ ਜਿਸ ਕਾਰਨ ਉਹ ਚਾਰੇ ਵਿਅਕਤੀ ਬੁਰੀ ਤਰ੍ਹਾਂ ਝੁਲਸ ਗਏ। ਉੱਥੇ ਹੀ current ਨਾਲ ਝੁਲਸੇ ਇਹਨਾਂ ਸਾਰੇ ਵਿਅਕਤੀਆਂ ਨੂੰ ਤੁਰੰਤ ਕੋਟਕਪੂਰਾ ਦੇ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੋ ਵਿਅਕਤੀਆਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ। ਇਸ ਦੌਰਾਨ ਮ੍ਰਿਤਕ ਦੇ ਵਾਰਸਾਂ ਨੇ ਡੀਐਸਪੀ ਕੋਟਕਪੂਰਾ ਅਤੇ ਐਸਐਚਓ ਥਾਣਾ ਸਦਰ ਕੋਟਕਪੂਰਾ ਤੋਂ ਮੰਗ ਕੀਤੀ ਹੈ ਕਿ ਬਿਜਲੀ ਵਿਭਾਗ ਅਤੇ ਘਰ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਸੰਘਰਸ਼ ਤੋਂ ਪਿੱਛੇ ਨਹੀਂ ਹਟਣਗੇ।
ਹਾਂਜੀ। ਹਾਂਜੀ ਸਰ, ਜਿਹੜਾ ਅੱਜ ਮਾਮਲਾ current ਲੱਗਣ ਨਾਲ ਸਾਹਮਣੇ ਆਇਆ, ਇਹਦੇ ਬਾਰੇ ਆਪ ਜੀ ਕੀ ਕਹਿਣਾ ਚਾਹੁੰਦੇ ਜੀ?
ਇਸ current ਲੱਗਣ ਦੇ ਵਿੱਚ ਕੁਲਵਿੰਦਰ ਸਿੰਘ ਅਤੇ ਕਰਨ ਠਾਕਰ ਦੀ ਮੌਤ ਹੋ ਜਾਣ ਬਾਰੇ ਪਤਾ ਲੱਗਾ ਹੈ ਅਤੇ ਸਿਮਰਜੀਤ ਸਿੰਘ ਅਤੇ ਜਗਸੀਰ ਸਿੰਘ current ਲੱਗਣ ਕਾਰਨ ਜ਼ਖਮੀ ਹਨ। ਇਹ ਜਿਹੜੇ ਕੁਲਵਿੰਦਰ ਸਿੰਘ ਜਿਹੜਾ ਇਹ ਪਲੰਬਰ ਮਿਸਤਰੀ ਸੀ, ਇਹ ਸਿਮਰਜੀਤ ਸਿੰਘ ਜਿਹੜਾ ਕਿ ਜ਼ਖਮੀ ਹਾਲਤ ਜਿਸ ਨੂੰ ਵੀ ਬਿਜਲੀ ਲੱਗੀ ਹੈ, ਉਹਦੇ ਘਰ ਦੇ ਵਿੱਚ ਟੈਂਕੀ ਬਣਾ ਰਹੇ ਸੀ, ਜਿਹਦੇ ਬਾਰੇ ਵਿੱਚ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।